ਤੁਸੀਂ ਦੇਖ ਰਹੇ ਹੋ DAILY POST Punjab ਅਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬੈਰਕ। ਸਾਡੀ ਖਬਰ ਦੇ ਵਿੱਚ ਆਪਣੀ ਸਕਰੀਨ ਦੇ ਉੱਪਰ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਮਾਨਯੋਗ ਐਸਐਸਪੀ ਜਗਰਾਉਂ ਦਿਹਾਤੀ ਦੇ ਦਫ਼ਤਰ ਦੀਆਂ ਤਸਵੀਰਾਂ ਨੇ। ਇਹ ਬਜ਼ੁਰਗ ਮਾਤਾ, ਜਿਸ ਦਾ ਨਾਮ ਅਮਰ ਕੌਰ ਹੈ ਅਤੇ ਇਹ ਪਿਛਲੇ ਕਾਫੀ ਦਿਨਾਂ ਤੋਂ ਇੱਕ ਦਰਖਾਸਤ ਨੂੰ ਲੈ ਕੇ ਇਨਸਾਫ ਦੀ ਮੰਗ ਦੇ ਵਿੱਚ ਇੱਥੇ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ, ਪਰ ਇਸ ਦੀ ਦਰਖਾਸਤ ਕੋਈ ਨਹੀਂ ਲੈ ਰਿਹਾ। ਅਤੇ ਇੱਥੇ ਹੀ ਬਸ ਨਹੀਂ, ਇਹ ਮਾਂ ਭੁੱਬਾਂ ਮਾਰ-ਮਾਰ ਰੋ ਰਹੀ ਸੀ। ਜਦੋਂ ਸਾਡੀ ਨਿਗਾਹ ਇਸ ਮਾਤਾ ਦੇ ਉੱਪਰ ਪਈ ਤਾਂ ਅਸੀਂ ਇਸ ਦੀ ਹੱਡ ਬੀਤੀ ਸੁਣਨੀ ਚਾਹੀ, ਤਾਂ ਇਸ ਮਾਤਾ ਨੇ ਦੱਸਿਆ ਕਿ ਮੇਰਾ ਇੱਕ ਪੁੱਤਰ ਫੌਜੀ ਹੈ, ਜੋ ਕਿ ਮੇਰੇ ਨਾਲ ਕੁੱਟਮਾਰ ਕਰਦਾ ਹੈ। ਮੇਰੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਮੈਂ ਅੱਜ ਤੀਜੀ ਚੌਥੀ ਵਾਰ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲਣ ਲਈ ਇੱਥੇ ਪਹੁੰਚੀ ਹਾਂ, ਪਰ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਕਿਸੇ ਨੇ ਵੀ ਮੈਨੂੰ ਮਾਨਯੋਗ ਐਸਐਸਪੀ ਸਾਹਿਬ ਨਾਲ ਮੁਲਾਕਾਤ ਦੇ ਲਈ ਅੱਗੇ ਨਹੀਂ ਵਧਾਇਆ। ਇਸ ਦੀ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਅਸੀਂ ਇੱਕ ਜੋ ਦਰਖਾਸਤ ਮਾਤਾ ਕੋਲ ਸੀ, ਉਹ ਮਾਨਯੋਗ ਐਸਐਸਪੀ ਸਾਹਿਬ ਦੇ ਰੀਡਰ ਸਾਹਿਬ ਨੂੰ ਦਿੱਤੀ ਅਤੇ ਉਸ ਤੇ ਕਾਰਵਾਈ ਅਮਲ ਦੇ ਵਿੱਚ ਲੈ ਕੇ ਆਉਣ ਲਈ ਕਿਹਾ। ਆਈਡੀ ਬਣਵਾਉਣ ਤੋਂ ਬਾਅਦ ਜਦੋਂ ਦਰਖਾਸਤ ਥਾਣਾ ਸਿੱਧਵਾਂ ਬੇਟ ਪਹੁੰਚੀ ਤਾਂ ਅਸੀਂ ਕੱਲ੍ਹ ਇਸ ਦੇ ਦਰਖਾਸਤ ਦੀ ਵਧੇਰੇ ਜਾਣਕਾਰੀ ਲਈ ਥਾਣਾ ਸਿੱਧਵਾਂ ਬੇਟ ਦੇ ਐਸਐਚਓ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ ਦਾ ਮੈਨੂੰ ਬਕਾਇਦਾ ਫੋਨ ਆ ਚੁੱਕਿਆ ਹੈ, ਪਰ ਮਾਤਾ ਦਾ ਸਾਡੇ ਕੋਲ ਕੋਈ ਕੰਟੈਕਟ ਨੰਬਰ ਨਹੀਂ ਹੈ। ਇੱਥੇ ਇੱਕ ਬੜੀ ਹੀ ਜੋ ਕਿ ਕਹਿ ਲਈਏ ਕਿ ਨਾਕਾਮੀ ਸਾਹਮਣੇ ਆਈ ਹੈ ਕਿ ਪੁਲਿਸ ਪ੍ਰਸ਼ਾਸਨ ਚਾਹੇ ਤਾਂ ਸਭ ਕੁਝ ਕਰ ਸਕਦੀ ਹੈ, ਕਿਉਂਕਿ ਉਸ ਦਰਖਾਸਤ ਦੇ ਨਾਲ ਮਾਤਾ ਦਾ ਆਧਾਰ ਕਾਰਡ ਵੀ ਲੱਗਾ ਹੈ, ਜਿਸ ਦੇ ਉੱਪਰ ਉਸ ਦਾ ਬਕਾਇਦਾ ਸਾਰਾ ਐਡਰੈਸ ਵੀ ਦਿੱਤਾ ਗਿਆ ਹੈ, ਪਰ ਫਿਰ ਵੀ ਥਾਣਾ ਸਿੱਧਵਾਂ ਬੇਟ ਦੇ ਐਸਐਚਓ ਸਾਹਿਬ ਮਾਤਾ ਦੇ ਨੰਬਰ ਲਈ ਸਾਨੂੰ ਕਹਿ ਰਹੇ ਨੇ। ਅਸੀਂ ਮਾਣਯੋਗ ਐਸਐਸਪੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਾਤਾ ਦੀ ਇਸ ਗੁਹਾਰ ਨੂੰ ਸੁਣਿਆ ਅਤੇ ਪਹਿਲ ਦੇ ਆਧਾਰ ਤੇ ਸਾਡੇ ਬਿਨਾਂ ਕਹੇ ਹੀ ਇਸ ਦਰਖਾਸਤ ਨੂੰ ਤੇ ਦਰਖਾਸਤ ਨੂੰ ਥਾਣਾ ਸਿੱਧਵਾਂ ਬੇਟ ਪਹੁੰਚਦਾ ਕਰਕੇ ਉਸ ਤੇ ਅਮਲ ਕਰਨ ਲਈ ਜਾਂ ਕਾਨੂੰਨੀ ਕਾਰਵਾਈ ਕਰਨ ਦੇ ਲਈ ਪਹਿਲ ਕਦਮੀ ਕੀਤੀ। ਅਸੀਂ ਹੁਣ ਉਸ ਮਾਤਾ ਨਾਲ ਗੱਲਬਾਤ ਕਰਾਉਂਦੇ ਹਾਂ। ਦੇਖੋ ਤੁਸੀਂ ਵੀ ਕਿਸ ਤਰ੍ਹਾਂ ਮਾਤਾ ਭੁੱਬਾਂ ਮਾਰ-ਮਾਰ ਰੋ ਰਹੀ ਹੈ ਐਸਐਸਪੀ ਦਫ਼ਤਰ ਦੇ ਵਿੱਚ, ਪਰ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਉਸ ਨੂੰ ਅਣਗੌਲਿਆ ਕਰਕੇ ਉਸ ਦੇ ਕੋਲ ਦੀ ਲੰਘ ਰਹੇ ਨੇ, ਪਰ ਉਸ ਦੀ ਗੁਹਾਰ ਸੁਣਨ ਦੇ ਲਈ ਕੋਈ ਵੀ ਉਸ ਕੋਲ ਨਾ ਖੜਦਾ ਹੈ ਅਤੇ ਨਾ ਬੈਠਦਾ ਹੈ। ਦੇਖਦੇ ਰਹੋ DAILY POST Punjab. ਅਸੀਂ ਆਪਣੇ ਸਰੋਤਿਆਂ ਅਤੇ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸੱਚੀਆਂ ਤੇ ਨਿਰਪੱਖ ਖਬਰਾਂ ਤੁਹਾਡੇ ਬੂਹੇ ਦਸਤਕ ਦਿੰਦੀਆਂ ਰਹਿਣ।
ਨਾਂ ਕੀ ਸੀਗਾ ਤੁਹਾਡੇ ਘਰ ਵਾਲੇ ਦਾ?
ਮੇਰੇ ਨਾਂ, ਉਹਦੇ ਨਾਂ ਜਗੀਰ ਸਿੰਘ ਹੈ।
ਹਾਂਜੀ।
ਤੇ ਮੇਰਾ ਨਾਂ ਅਮਰ ਕੌਰ ਹੈ।
ਠੀਕ ਹੈ ਜੀ, ਕਿਹੜੇ ਪਿੰਡ ਤੋਂ?
ਫੌਜ ਦੀ ਨੌਕਰੀ ਕਰਦਾ ਸੀ।
ਕਿਹੜੇ ਪਿੰਡ ਤੋਂ ਤੁਸੀਂ?
ਝਾੜੇ ਤੋਂ ਹੈ।
ਧਿਆੜੇ ਤੋਂ। ਅੱਜ ਕਿਹਨੂੰ ਮਿਲਣ ਆਏ ਤੁਸੀਂ, ਪੁਲਿਸ ਲਾਈਨ ਦੇ ਵਿੱਚ ਬੈਠੇ ਹੋ?
ਨਹੀਂ ਜੀ, ਸਿੱਧਵਾਂ ਬੇਟ ਨਹੀਂ ਆਈ, ਸਿੱਧੀ ਜਗਰਾਉਂ ਆਈ ਹਾਂ। ਉੱਥੇ ਮੈਂ ਨਹੀਂ ਗਈ ਹਾਂ, ਉੱਥੇ ਰਿਪੋਰਟ ਦਿੱਤੀ ਮੇਰੀ।
ਮੇਰੀ ਗੱਲ ਸੁਣੋ, ਤੁਸੀਂ ਅੱਜ ਕਿਹਨੂੰ ਮਿਲਣ ਆਏ ਆ ਜਗਰਾਉਂ ਪੁਲਿਸ ਲਾਈਨ ਦੇ ਵਿੱਚ?
ਇੱਥੇ ਜੀ ਐਸਐਸਪੀ ਨੂੰ ਮਿਲਣ ਆਈ ਹਾਂ।
ਤੇ ਤੁਹਾਨੂੰ ਮਿਲ ਪਏ ਐਸਐਸਪੀ ਸਾਹਿਬ?
ਨਹੀਂ ਜੀ, ਉਹਦੇ ਮੱਥੇ ਹੋਣ ਲੱਗ।
ਕਦੋਂ ਕਦੇ ਆਏ ਬੈਠੇ ਹੋ?
ਮੈਨੂੰ ਵਾਹਵਾ ਚਿਰ ਹੋ ਗਿਆ।
ਕਿੰਨੇ ਦਿਨ ਹੋ ਗਏ ਗੇੜੇ ਮਾਰਦੇ ਨੂੰ ਇੱਥੇ?
ਆ ਤੀਜੀ ਵੇਰ, ਦੂਜੀ ਵੇਰ ਹੈ।
ਤੇ ਪਹਿਲਾਂ ਮਿਲੇ ਆ ਤੁਹਾਨੂੰ ਐਸਐਸਪੀ ਕਦੇ? ਐਸਐਸਪੀ ਸਾਹਿਬ ਮਿਲੇ ਆ ਕਦੇ ਅੱਗੇ?
ਮਿਲੇ ਨਹੀਂ, ਉਹਦੇ ਲੀਡਰ ਮਿਲੇ ਸੀ ਇੱਥੇ।
ਉਹ ਕੀ ਕਹਿ ਦਿੰਦੇ ਆ ਫਿਰ?
ਤੇ ਉਹ ਕਹਿੰਦੇ ਬਈ ਉੱਥੇ ਜਾ ਸਿੱਧਵਾਂ।
ਸਿੱਧਵਾਂ, ਠੀਕ ਹੈ ਜੀ।
ਸਿੱਧਵਾਂ ਜਾ। ਫਿਰ ਉੱਥੇ ਗਈ ਮੈਂ, ਉੱਥੇ ਤੇ ਪਹਿਲੇ ਰਿਪੋਰਟ ਦੇ ਆਈ ਸੀ। ਫਿਰ ਉੱਥੇ ਗਈ, ਫਿਰ ਬਾਹਰ ਚ ਮੇਰਾ ਉਹਨਾਂ ਨੇ ਲੈ ਲਿਆ ਸੀ ਅੱਖਾਂ ਵਿੱਚੋਂ ਇੱਥੇ।
ਠੀਕ ਹੈ ਜੀ।
ਖਬਰ ਵੀ ਆਖੇ ਸੀ ਲਵਾ ਦਿਓ।
ਅੱਛਾ ਜੀ।
ਤੇ ਉਹ ਲੈ ਲਿਆ ਸੀ, ਕੋਈ ਚੜਾਈ ਨਹੀਂ, ਨੈਟ ਤੇ ਨਹੀਂ ਚੜਾਈ। ਪੁੱਤਰ, ਇੱਥੇ ਮੇਰੇ ਕੋਲ ਇੱਕ ਹੈਗੀ ਹੈ ਦਰਖਾਸਤ ਉਸ ਫੌਜ ਦੀ।
ਦੇਖੋ ਤੁਸੀਂ ਮਾਤਾ ਦੇ ਹਾਲ, ਬੀਬੀ ਕਹਿੰਦੀ ਮੈਂ ਐਸਐਸਪੀ ਸਾਹਿਬ ਨੂੰ ਤੀਜੀ ਵਾਰੀ ਮਿਲਣ ਆਈ ਹਾਂ, ਐਸਐਸਪੀ ਸਾਹਿਬ ਮੈਨੂੰ ਮਿਲੇ ਨਹੀਂ। ਪਰ
ਕਢਾ ਕੇ ਮੁੰਡਾ ਖਾਈ ਜਾਂਦਾ ਮੇਰਾ, ਉਹ ਰਹਿੰਦਾ ਸੱਤ ਤੇ, ਮੈਨੂੰ ਕੋਈ ਪੁੱਛਦਾ ਤੇ ਨਹੀਂ। ਮੇਰੇ ਇੱਕ ਮੁੰਡਾ ਹੈ, ਮੈਨੂੰ ਮਾਰ ਕੁੱਟ ਬੜੀ ਕਰਦਾ ਹੈ।
ਬੀਬੀ, ਮੁੰਡਾ ਤੇਰਾ ਤੇਰੇ ਕੋਲੇ ਰਹਿੰਦਾ ਕਿ ਬਾਹਰ ਰਹਿੰਦਾ ਕਿਤੇ?
ਇਹ ਰਹਿੰਦਾ ਹਰਿਆਣੇ ਚ।
ਹਰਿਆਣੇ 'ਚ।
ਹਾਂ।
ਠੀਕ ਹੈ ਜੀ।
ਫੌਜੀ ਉਹ ਵੀ ਉਹਦਾ ਨਾਂ ਮੋਹਨ ਸਿੰਘ ਹੈ।
ਕੀ ਨਾਂ ਕੀ ਆ ਮੁੰਡੇ ਦਾ ਤੁਹਾਡੇ? ਮੁੰਡੇ ਦਾ ਨਾਂ ਮੋਹਨ ਸਿੰਘ ਆ?
ਮੁੰਡੇ ਮੇਰੇ ਦਾ ਨਾਂ ਮੋਹਨ ਸਿੰਘ ਹੈ ਤੇ ਉਹਦੇ ਪਿਓ ਦਾ ਨਾਂ ਹੈਗਾ ਜਗੀਰ ਸਿੰਘ।
ਠੀਕ ਹੈ ਜੀ।
ਮੇਰਾ ਨਾਂ ਅਮਰ ਕੌਰ ਹੈ।
ਠੀਕ ਹੈ ਜੀ।
ਇੱਥੇ ਪੁੱਤਰ ਕਾਗਜ਼ ਇੱਕ ਵੇਖੋ।
ਆਹ ਹੈਗਾ ਜੀ, ਆਹ ਹੈਗਾ, ਆਹ ਲਓ।
ਇਹ ਤਾਂ ਦਰਖਾਸਤ ਹੈ।
ਇਹ ਦਰਖਾਸਤ ਆ ਤੁਹਾਡੀ, ਆਹ ਲਓ।
ਇੱਥੇ ਹੋਰ ਹੈਗੀ ਇੱਕ।
ਇੱਕ ਆਹ ਪਈ ਹੈ ਜੀ, ਆਹ ਪਈ ਹੈ, ਆਹ ਪਈ ਹੈ।
ਆਹ ਵੇਖੋ, ਉਹਨਾਂ ਨੇ ਫੌਜੀਆਂ ਨੇ ਲਿਖ ਦਿੱਤਾ ਹੈ ਵੀ ਲੁਧਿਆਣੇ ਤੂੰ ਜਾ। ਇੱਥੇ ਕਿਤੇ ਇਹ ਨਹੀਂ, ਇੱਥੇ ਹੋਰ ਹੈ। ਉਹ ਤੇ ਵੇਖੋ ਨਾ ਚੰਗੀ ਤਰ੍ਹਾਂ।